ਅੱਜ ਦੇ ਦਿਨ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਵੋਟਾਂ ਪਾਉਣ ਦੇ ਲਈ ਆਪਣੇ ਆਪਣੇ ਘਰਾਂ ਤੋਂ ਨਿਕਲੋ। ਪੰਚਾਇਤੀ ਰਾਜ ਦੇ ਅੰਦਰ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਬਹੁਤ ਇੰਪੋਰਟੈਂਟ ਰੱਖਦੀਆਂ ਨੇਗੀਆਂ। ਕਿਸੇ ਨੂੰ ਵੀ ਲੜਨਾ ਨਹੀਂ ਚਾਹੀਦਾ, ਝਗੜਨਾ ਨਹੀਂ ਚਾਹੀਦਾ, ਬਲਕਿ ਆਪਸੀ ਪ੍ਰੇਮ ਪਿਆਰ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ ਕਿ ਸਾਰੇ ਜਣੇ ਇਸ ਲੋਕਤੰਤਰ ਦੇ ਤਿਉਹਾਰ ਦੇ ਵਿੱਚ ਆਪਣਾ ਹਿੱਸਾ ਪਾਓ। ਸਭ ਤੋਂ ਪਹਿਲਾਂ ਮੈਂ ਸਾਰੇ ਪੰਜਾਬ ਦੇ ਵੋਟਰਾਂ ਨੂੰ ਅਪੀਲ ਕਰਦਾਗਾ ਕਿ ਅੱਜ ਦੇ ਦਿਨ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਵੋਟਾਂ ਪਾਉਣ ਦੇ ਲਈ ਆਪਣੇ ਆਪਣੇ ਘਰਾਂ ਤੋਂ ਨਿਕਲੋ ਔਰ ਲੋਕਤੰਤਰ ਨੂੰ ਜਿਹੜਾ ਮਜ਼ਬੂਤ ਕਰੋ, ਕਿਉਂਕਿ ਪੰਚਾਇਤੀ ਰਾਜ ਦੇ ਅੰਦਰ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਬਹੁਤ ਇੰਪੋਰਟੈਂਟ ਰੱਖਦੀਆਂ ਨੇਗੀਆਂ। ਇਹਨਾਂ ਕੋਲ ਬਹੁਤ ਅਧਿਕਾਰ ਹੁੰਦੇ ਨੇਗੇ, ਆਪਣੇ ਫੰਡ ਹੁੰਦੇ ਨੇਗੇ, ਡਿਵੈਲਪਮੈਂਟ ਕਰਾ ਸਕਦੀਆਂ ਨੇਗੀਆਂ। ਸੋ ਬਿਲਕੁਲ ਸਾਰਿਆਂ ਨੂੰ ਮੇਰੀ ਇਹੀ ਅਪੀਲ ਆ ਕਿ ਸ਼ਾਂਤੀਪੂਰਵਕ ਰਹਿ ਕੇ ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈਣੀਆਂ ਚਾਹੀਦੀਆਂ ਨੇਗੀਆਂ। ਕਿਸੇ ਨੂੰ ਵੀ ਲੜਨਾ ਨਹੀਂ ਚਾਹੀਦਾ, ਝਗੜਨਾ ਨਹੀਂ ਚਾਹੀਦਾ, ਬਲਕਿ ਆਪਸੀ ਪ੍ਰੇਮ ਪਿਆਰ ਜਿਹੜਾ ਉਹ ਕਾਇਮ ਰੱਖਣਾ ਚਾਹੀਦਾ ਔਰ ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਜਿਹੜੀ ਆ ਤੁਸੀਂ ਲੋਕਤੰਤਰ।